ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹੁਮ ਹੁਹਾ ਕੇ ਪਹੁੰਚ ਰਹੀਆਂ ਐ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਮਸਤਕ ਹੁਮ ਹੁਹਾ ਕੇ ਹੋ ਬੜਾ ਹੀ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਣ ਚੜਦੇ ਆ ਮਨਨ ਅੱਜ ਹੀ ਸ਼ੁਰੂ ਹੁੰਦਾ ਹੈ ਦੇਸੀ ਜੀ ਨੂੰ ਕਹਿੰਦੇ ਨੇ ਤੇ ਸਾਰਿਆਂ ਨੂੰ ਮਾਗੀ ਦੇ ਮੇਲੇ ਦਾ ਮੱਗ ਸੰਗਰਾਣ ਦੇ ਸਭ ਨੂੰ ਲੱਖ ਲੱਖ ਵਧਾਈਆਂ ਚੜਦੀ ਕਲਾ ਜਰੇ ਸਾਡਾ ਸਿਕ ਕੌਮ ਨੌਜਵਾਨ ਨਸ਼ਿਆਂ ਤੋਂ ਦੂਰ ਰਹੇ ਸਾਡੀ ਇਹੋ ਅਰਦਾਸ ਬਾਈ ਕਹਿ ਸਕਦੇ ਕਿ ਪੰਜਾਬੀਆਂ ਨੂੰ ਕੱਢ ਦੇ ਮਕਸਰ ਦੇ ਮੇਲੇ 'ਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਅੱਜ ਦੇ ਦਿਨ ਬਿਲਕੁਲ ਹੋਣਾ ਚਾਹੀਦਾ ਜਿੰਦੂ ਕੋ ਟਾਈਮ ਹੈ ਔਰ ਕੱਢਣਾ ਵੀ ਚਾਹੀਦਾ ਕਿਉਂਕਿ ਬਹੁਤ ਅਹਿਮ ਦੇਣਾ ਮਾਗੀ ਦਾ ਜਿਹੜਾ ਇਤਿਹਾਸ ਮੁਖ ਸਰਦ ਵਿੱਚ ਜਿਹੜਾ ਮੁਕਤੀ ਮਿਲੀ ਉਹਨਾਂ 40 ਬੰਦਿਆਂ ਨੂੰ ਵਾਇਗੁਟੀਕਾ ਖਾਲਸਾ ਵਾਇਗੁਟੀਕ ਭਤੇ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਇੱਥੋਂ ਮਜੀਠਾ ਰੋਡ ਮਡੋਰੀ ਰੜੈਜ ਤੋਂ ਇੱਥੇ ਗੁਰੂ ਘਰ ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹਮ ਹਮਾ ਕੇ ਪਹੁੰਚ ਰਹੀਆਂ ਐ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆਂ ਕੀ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਮਕਤਕ ਹਮ ਹਮਾ ਕੇ ਹੋ ਵਾਈ ਗੁਰ ਜੀ ਅਰਦਾਸ ਬੇਨਤੀ ਕੀਤੀ ਜੀ ਅਰਦਾਸ ਬੇਨਤੀ ਜੀ ਇਹ ਸਾਰਿਆਂ ਕੇ ਅਰਦਾਸ ਕਰਦੇ ਆ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁਖ ਭਰਿਆ ਹੋਵੇ ਪ੍ਰਮਾਤਮਾ ਸਭ ਦੀ ਭਲੀ ਕਰੇ ਹਰ ਕਿਸ ਦੀ ਆਸ ਮਰاد ਪੂਰੀ ਹੋਵੇ ਗੁਰੂ ਸਰਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ ਵਾਈ ਗੁਰ ਜੀ ਕਾ ਖਾਲਸਾ ਵਾਈ ਗੁਰ ਜੀ ਕੀ ਫਤਿਹ ਜੀ ਧਰਿਆਣਾ ਹੈ ਮਹਾਰਾਜ ਦੇ ਕਰ ਗੁਰੂ ਰਾਮਦਾਸ ਪਾਤਸ਼ਾਹ ਦੇ ਕਰ ਖੁਸ਼ੀਆਂ ਲੈਣ ਆਏ ਆ ਜੀ ਖੁਸ਼ੀਆਂ ਮਹਾਰਾਜ ਹਰਕਰੂ ਦੇ ਸੱਚੇ ਪਾਤਸ਼ਾਹ ਮਾਧਮਾ ਹਰ ਇੱਕ ਦਾ ਲੜਫੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਸੱਚੇ ਦਿਲੋਂ ਦਾ ਪ੍ਰਮਾਤਮਾ ਉਹਦੀ ਅਸ਼ਾ ਮਾਰ ਪੂਰੀ ਕਰਦਾ ਹਾਂ ਜੀ ਮਹਾਰਾਜ ਸੱਚੇ ਪਾਤਸ਼ਾਹ ਵੈਰੂ ਜੀ ਖਾਲਸਾ ਵੈਰੂ ਦੀ ਫਤਿਹ ਸੰਗਤਾਂ ਦਾ ਕਿੰਨਾ ਇਕੱਠ ਦੇਖਣ ਨੂੰ ਮਿਲ ਰਿਹਾ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਅੱਜ ਥੋੜਾ ਜਿਹਾ ਹੈ ਆ ਮੁਖਸਰ ਬਾਗੀ ਤੇ ਜਾਣਾ ਜਨਤਾ ਨੇ ਔਰ ਕਾਟ ਸੰਗਤਾ ਦਾ ਗੁਰੂ ਗ੍ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਕੱਟਦਾ ਜੀ ਅਸੀਂ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਰਮਿੰਦਰ ਸਾਹਿਬ ਜੀ ਹਾਂ ਜੀ ਅਰਦਾਸ ਬੇਨਤੀ ਹੋਈ ਹੈ ਜੀ ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਸ਼ਕੇ ਹਰ ਇੱਕ ਨੂੰ ਹਰ ਇੱਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਸ਼ਕੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਰੱਖੇ ਬੜਾ ਹੀ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਂ ਚੜ੍ਹਦੀ ਹੈ ਵਾਗੇ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ ਵਾਗੇ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ 40 ਮੁਕਤੇ ਸਨ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤਾਂ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਕੋ ਐਸਾ ਸਮਾਂ ਆਇਆ ਤੇ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ ਫਿਰ ਮੁਕਤਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ ਉਹਨਾਂ ਗੁਰਸਾਹਿਬ ਕੋਲ ਮਾਫੀ ਮੰਗੀ ਉਹਨੂੰ ਬਦਾਵਾ ਕਿਹਾ ਜਾਂਦਾ ਹੈ ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ ਨਾ ਉਹਨਾਂ ਨੇ ਮੁੜ ਕੇ ਸ਼ਹੀਦਿਆਂ ਬਰਾਬਰ ਕਰਕੇ ਫਿਰ ਵਾਪਸ ਆਪਣੇ ਕੰਮ 'ਚ ਆ ਗਏ ਆਣ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੇ ਗਏ ਤੇ ਮਾਗਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ ਇਸ ਦਿਨ ਹਰਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਮਹਾਰਾਜ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ ਬਸੰਤ ਰਾਗ ਦੇ ਆਰੰਭਤਾ ਹੁੰਦੀ ਹੈ ਅਮਰਤ ਵੇਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਬੈਠਦਾ ਹੈ ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ ਬਸੰਤ ਰਾਗ ਦਾ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਦਾ ਹੀ ਭੋਗ ਪਾਇਆ ਜਾਂਦਾ ਸੋ ਇਸ ਕਰਕੇ ਮਾਗੀ ਦਾ ਵਿਸ਼ੇਸ਼ ਦਿਹਾੜਾ ਜਿੱਥੇ ਉਹ 40 ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਬਸੰਤ ਰਤ ਜੋ ਸ਼ੁਰੂ ਹੁੰਦੀ ਹੈ ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ ਇਹ ਮਰਿਆਦਾ ਜੋ ਹੈ ਹੋਲੀ ਤੱਕ ਚਲਦੀ ਰਹਿੰਦੀ ਹੈ ਇਹ ਹੈ ਸਾਧ ਸੰਗਤ ਦੇ ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ ਇਹਦੇ ਵਿੱਚ ਸਾਡੇ ਆਤਮਾ ਨੂੰ ਬਹੁਤ ਬਲ ਮਿਲਦਾ ਹੈ ਮੌਲੀ ਧਰਤੀ ਮੌਲੀ ਆਕਾਸ਼ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪੰਜਾਬੀਆਂ ਲਈ ਦਿਨ ਬਹੁਤ ਅਹਿਮ ਹੈ ਮਾਗੀ ਦਾ ਮੇਲਾ ਮੁਕਸਰ ਕਿਉਂ ਮਸ਼ਹੂਰ ਹੈ ਕਿਉਂ ਫੇਮਸ ਹੈ ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ ਅੱਜ ਅਸੀਂ ਕਿੱਥੇ ਮਰ ਰਹੇ ਹਾਂ ਆਪਣੇ ਬੱਚਿਆਂ ਨੂੰ ਨਾਂ ਦੇ ਦੱਸਾਂ ਗੁਰੂਆਂ ਦੇ ਨਾਂ ਦੱਸਣ ਦੇ ਤੇ ਨਾਂ ਇਤਿਹਾਸ ਤੋਂ ਜਾਣੂ ਕਰਾ ਨਾਂ ਸੁਣਨਾ ਚਾਹੁੰਦੇ ਨੇ ਸੁਣੋ ਜੇ ਪੜ ਨਹੀਂ ਸਕਦੇ ਕਈ ਲੋਕ ਨੇ ਵੈਸੇ ਥੋੜਾ ਆਊਟ ਆਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਈ ਲੋਕ ਨੇ ਜਿਹੜੇ ਵਿਚਾਰੇ ਬਾਹਰ ਦੇ ਨੇ ਉਹ ਪੰਜਾਬੀ ਚ ਬੋਲ ਨਹੀਂ ਸਕਦੇ ਪੜ ਨਹੀਂ ਸਕਦੇ ਪਰ ਸੁਣਦੇ ਜ਼ਰੂਰ ਨੇ ਸੁਣਨਾ ਵੀ ਬੜਾ ਸਰੰਦ ਆ ਜੇ ਤਜ ਮਾਗੀ ਦਾ ਦਿਨ ਦੇ ਵਿੱਚ ਇਸ਼ਨਾਨ ਕਰਨਾ ਵੈਸੇ ਕਹਿੰਦੇ ਕਿ ਮਾਗ ਮੰਜਨ ਸੰਸਾਧੂਆਂ ਧੂੜੀ ਕਰ ਇਸ਼ਨਾਨ ਵੈਸੇ ਤੇ ਦਾ ਮਤਲਬ ਬੜਾ ਡਿਫਰੈਂਟ ਹੈ ਕੋਦੇ ਵਿੱਚ ਕਿਹਾ ਕਿ ਗੁਰੂ ਜੀ ਨੇ ਕਿ ਸੰਗਤ ਕਰ ਕਿ ਜ਼ਰੂਰੀ ਨਹੀਂ ਕਿ ਸ਼ਨਾ ਨਹੀਂ ਕਰਨਾ ਕਿਉਂਕਿ ਉਸ ਟਾਈਮ ਦਾ ਭਰਮ ਪਲੇਖੇ ਜਿਹੜੇ ਕੱਢਿਆ ਗੁਰੂ ਗੋਬਿੰਦ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਭਰਮ ਪਲੇਖਿਆਂ ਨੂੰ ਕੱਢਣ ਵਾਸਤੇ 12 ਮਾਹ ਦੇ ਪਾਠ ਵਿੱਚ ਹਰ ਮਹੀਨੇ ਦਾ ਇੱਕ ਮਤਲਬ ਹੈ ਹਰ ਮਹੀਨੇ ਦਾ ਇੱਕ ਮਤਲਬ ਤੇ ਅੱਜ ਮਾਗ ਦਾ ਮਹੀਨਾ ਸ਼ੁਰੂ ਹੋਇਆ ਸੰਗਰਾਣ ਵੀ ਹੈ ਤਾਂ ਮਕਰ ਸੰਗਰਾंति ਵੀ ਹੈ ਕੁਝ ਲੋਕ ਹਿੰਦੀ ਵਾਲੇ ਇਹਨਾਂ ਦੋ ਲੋਕ ਮਕਰ ਸੰਗਰਾंति ਕਹਿੰਦੇ ਨੇ ਅਸੀਂ ਮਾਗੀ ਦਾ ਦਿਨ ਕਹਿੰਦੇ ਮਾਗੀ ਅੱਜ ਤਫਰਕੇ ਬਸ ਇੰਨਹੀਂ ਤਾਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਵੀ ਵੈਸੇ ਜੇ ਸਹੀ ਮਨੋਂ ਤਾਂ ਅੱਜ ਹੀ ਸ਼ੁਰੂ ਹੁੰਦਾ ਹੈ ਦੇਸੀ ਜੀ ਨੂੰ ਕਹਿੰਦੇ ਨੇ ਤੇ ਸਾਰਿਆਂ ਨੂੰ ਮਾਗੀ ਦੇ ਮੇਲੇ ਦਾ ਮੱਗ ਸੰਗਰਾਮ ਦੀ ਸਭ ਨੂੰ ਲੱਖ ਲੱਖ ਵਧਾਈਆਂ ਚੜ੍ਹਦੀ ਕਲਾ ਜਰੇ ਸਾਡਾ ਸਿਕ ਕੌਮ ਨੌਜਵਾਨ ਨਸ਼ਿਆਂ ਤੋਂ ਦੂਰ ਰਹੇ ਸਾਡੀ ਇਹ ਅਰਦਾਸ ਬਾਈ ਕਹਿ ਸਕਦੇ ਆ ਕਿ ਪੰਜਾਬੀਆਂ ਨੂੰ ਕਾਟੇ ਰ ਮੁਕਸ਼ਰ ਦੇ ਮੇਲੇ ਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਅੱਜ ਦੇ ਦਿਨ ਬਿਲਕੁਲ ਹੋਣਾ ਚਾਹੀਦਾ ਜਿੰਦੂ ਕੋ ਟਾਈਮ ਹੈ ਔਰ ਕੱਢਣਾ ਵੀ ਚਾਹੀਦਾ ਕਿਉਂਕਿ ਬਹੁਤ ਅਹਿਮ ਦੇਣਾ ਮਾਗੀ ਦਾ ਜਿਹੜਾ ਇਤਿਹਾਸ ਮੁਕ ਮੁਕਸਰਦ ਵਿੱਚ ਜਿਹੜਾ ਮੁਕਤੀ ਮਿਲੀ ਉਹਨਾਂ 40 ਬੰਦਿਆਂ ਨੂੰ 40 ਸਿੰਘਾਂ ਨੂੰ ਜਿਹਨਾਂ ਨੂੰ ਮੁਕਤੀ ਮਿਲੀ ਤਾਂ ਮੁਕਸਰਦ ਦਾ ਨਾਮ ਤਾਂ ਹੀ ਪਿਆ ਹੈ ਤਾਂ ਜੋ ਉੱਥੇ ਉਹਨਾਂ ਦਾ ਨਾ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਕਿਉਂਕਿ ਬਹੁਤ ਅਹਿਮ ਦੀ ਨਾ ਕੋਈ ਛੋਟੀ ਗੱਲ ਪਰ ਇਤਿਹਾਸ ਤੋਂ ਜਾਣੂ ਹੋਣਾ ਵੀ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਔਰ ਇਸ ਤੋਂ ਅਸੀਂ ਦੂਰ ਹੋ ਗਏ ਹਾਂ ਤਾਂ ਮੈਂ ਕਹਿੰਦਾ ਵਾਹਿਗੁਰੂ ਕਿ ਮੇਰੀ ਇਹ ਅਰਦਾਸ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਜ਼ਰੂਰ ਆਪਣੇ ਇਤਿਹਾਸ ਤੋਂ ਜਾਣੂ ਜਿਹੜਾ ਬੰਦਾ ਜਿਹਨੇ ਮਰਨਾ ਹੈ ਨਾ ਜੇ ਕੋਮ ਨੇ ਮਰਨਾ ਉਹਨੂੰ ਇਤਿਹਾਸ ਤੋਂ ਭਲਾ ਦੋ ਉਹ ਆਪਣੇ ਮਰ ਜਾਂਦੀ ਹੈ ਕਹਿੰਦੇ ਨੇ ਲਿਖਿਆ ਡਾਇਰੈਕਟਰਾਂ ਨੇ ਲਿਖਿਆ ਹੈ ਇਤਿਹਾਸ ਕੋਈ ਪੜਾਇਆ ਨਹੀਂ ਜਾਂਦੇ ਸਕੂਲਾਂ 'ਚ ਪੜਾਇਆ ਨਹੀਂ ਜਾਂਦੇ ਅੱਜ ਜੇ ਤੁਸੀਂ ਦਸਾਂ ਗੁਰੂਆਂ ਬਾਰੇ ਯਾਦ ਕਰਨਾ ਹੈ ਤੇ ਅਰਦਾਸ ਯਾਦ ਕਰ ਲਓ ਪ੍ਰਥਮ ਭਗੋਤ ਸਿੰਘ ਮਰੇ ਗੁਰੂ ਨਾਨਕ ਲਈ ਤੇ ਆਇਆ ਪਰ ਅੰਗਦ ਗੁਰ ਤੇ ਅਮਰਦਾਸ RAMਦੇਵ ਸੇ ਹੋਇਆ ਐ ਤਾਂ ਅਰਦਾਸ ਸਿੱਖਲੀ ਤੋਂ ਉਹਨੂੰ ਗੁਰਦਾਸ ਗੁਰਾਂ ਦੇ ਨਾਮ ਆ ਜ਼ਿਆਦਾ ਆਉਂਦੇ ਨੇ ਤੇ ਦਸ ਗੁਰੂ ਦੇ ਨਾਮ ਦੀ ਯਾਦ ਆ ਕੇ ਫਿਰ ਬਾਕੀ ਚੰਗਾ ਯਾਦ ਆਉਂਦੀਆਂ ਨੇ ਪੰਜ ਪਿਆਰੇ ਆ ਗਏ ਫਿਰ ਸਾਰੇ ਚੀਜ਼ਾਂ ਅਰਦਾਸ ਵਿੱਚ ਨਹੀਂ ਸ਼ਕਤੀ ਹੈ ਇਸ ਕਰਕੇ ਅਰਦਾਸ ਵਿੱਚ ਸ਼ਕਤੀ ਹੈ ਤੇ ਇਹਨਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ